ਸਰ ਕੀ ਹੈ ਪ੍ਰੋ ਮਾਮਨਾ ਸਰ ਮਾਜੋ ਕਮਿਸ਼ਨਰ ਆਫ ਪੁਲਿਸ ਦਿਲੰਦਰ ਦੇਜੇ ਦੇਸ਼ਾਂ ਦੇਸ਼ਾਂ ਇਹ ਜੋ ਸਿਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਕ੍ਰਾਈਮ ਤੇ 스내ਚਿੰਗ ਉਸ ਦੇ ਤਹਿਤ थाना ਬਸਤੀ 바ਵਾ ਕੇਲ ਦੀ ਪੁਲਿਸ ਨੇ ਇੱਕ ਜਿਹੜਾ ਤਿੰਨ ਬੰਦਿਆਂ ਦਾ ਜਿਹੜਾ ਗਰੂਪ ਹੈਗਾ 스내ਚਿੰਗ ਕਰਨ ਵਾਲਾ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਹਨਾਂ ਵੱਲੋਂ ਲੈਦਰ ਕੰਪਲੈਕਸ ਰੋਡ ਤੇ ਇੱਕ ਜੋ ਵਿਅਕਤੀ ਨੂੰ ਰੋਕ ਕੇ ਉਹਦੇ ਉਹਦੇ ਨਾਲ ਪੋਰਸਮਾਰ ਕਰਕੇ ਉਸ ਤੋਂ ਮੋਬਾਈਲ ਫੋਨ 스내ਚ ਕੀਤਾ ਗਿਆ ਇਹਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਖਿਲਾਫ ਮਕਦਮਾ ਨੰਬਰ 74 ਮਿਤੀ 3/4/23 ਅੰਡਰ ਸੈਕਸ਼ਨ 304 2 111 ਪੀਐਨਐਸ ਜੋਸੀਫ ਤਾਨਾਪਸਤੀ ਬਾਬਾ ਕਰ ਰਜਿਸਟਰ ਕੀਤਾ ਦੋਸ਼ੀ ਪ੍ਰਿਤਪਾਲ ਸਿੰਘ ਪੁੱਤਰ ਅਮਰ ਸਿੰਘ ਕਿਰਪਾਲ ਸਿੰਘ ਪੁੱਤਰ ਪ੍ਰਭਾਤ ਸਿੰਘ ਇਹ ਦੋਨੋਂ ਗੋਦਵਾਲਾ ਸਾਹਿਬ ਮਿੱਠੂ ਬਸਤੀ ਦੇ ਰਹਿਣ ਵਾਲੇ ਆ ਲੱਗੇ ਤੇ ਇੱਕ ਰਵੀ ਪੁੱਤਰ ਕੁਲਦੀਪ ਸਿੰਘ ਹੈ ਇਹ ਨੇੜੇ ਵੱਡੇ ਗੋਦਵਾਰੇ ਮਿੱਠੂ ਬਸਤੀ ਦਾ ਰਹਿਣ ਵਾਲਾ ਹੈ ਜੋ ਇਹਨਾਂ પાસે ਜਿਹੜਾ 스내ਚ ਕੀਤਾ ਹੋਇਆ ਮੋਬਾਈਲ ਹੈ ਉਹ ਰਿਕਵਰ ਕੀਤਾ ਗਿਆ ਜਿਹੜਾ ਦੋਸ਼ੀ ਪਤਪਾਲ ਸਿੰਘ ਤੇ ਦੋਸ਼ੀ ਕਿਰਪਾਲ ਸਿੰਘ ਹੈ ਜੀ ਇਹ ਪਹਿਲਾਂ ਇੱਕ ਮਕਦਮੇ ਦੇ ਵਿੱਚ ਐਨਡੀਪੀਐਸ ਦਾ ਮਕਦਮਾ ਸੀਗਾ ਇਹ ਸਹਿ ਦੋਸ਼ੀ ਨੇ ਤੇ ਜਿਹੜਾ ਰਵੀ ਹੈਗਾ ਉਸਤੇ ਪਹਿਲਾਂ ਵੀ ਇੱਕ 스내ਚਿੰਗ ਦਾ ਪਰਚਾ ਦਰਜਿਆ ਗਿਆ